ਇਹ ਜਿਵੇਂ ਤੁਹਾਨੂੰ ਪਤਾ ਜੀ 14 ਤਰੀਕ ਨੂੰ 14 ਤਿੰਨ ਨੂੰ ਇੱਥੇ ਪੰਡੂਰੀ ਗੋਲਾ ਪਿੰਡ 'ਚ ਇੱਕ ਜਸਬੀਰ ਸਿੰਘ ਜਿਹੜਾ ਸੁਨਿਆਰਾ ਸੀਗਾ ਉਹਦੇ ਉੱਤੇ ਫਾਇਰਿੰਗ ਹੋਈ ਸੀਗੀ ਦੁਪਹਿਰ ਦੇ ਟਾਈਮ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਪੁੱਛਿਆ ਤੇ ਉਹ ਕਹਿੰਦੇ ਵੀ ਪਹਿਲੇ ਮੈਨੂੰ ਦਸਲ ਦਾ ਫੋਨ ਆਇਆ ਸੀਗਾ ਖਰੋਤੀ ਵਾਸਤੇ ਪੈਸੇ ਮੰਗੇ ਸੀਗੇ 10 ਲੱਖ ਰੁਪਈਆ ਉਸ ਤੋਂ ਬਾਅਦ ਫਿਰ ਸਤਨਾਮ ਸੱਤੇ ਦਾ ਫੋਨ ਆਇਆ ਸੀ ਨਿਸ਼ਾਰੇ ਵਾਲੇ ਦਾ ਕਿ 10 ਲੱਖ ਰੁਪਈਆ ਦਿਓ ਤੇ 10 ਟੋਲੇ ਗਹਿਣਾ ਦਿਓ ਗਰੀਬ ਕੁੜੀਆਂ ਦੇ ਵਿਆਹ ਨੂੰ ਕਰਦੇ ਆ। ਤੇ ਉਹ ਉਹਨੇ ਮਨਾ ਕਰਤਾ ਦਿੱਤੇ ਨਹੀਂ ਤੇ ਉਸ ਤੋਂ ਬਾਅਦ ਉਹਨੇ ਜਿਹੜੇ ਆ ਦੋਸ਼ੀ ਅਸੀਂ ਫੜੇ ਆ ਇਹਨਾਂ ਨੂੰ ਫੋਨ ਰਾਹੀਂ ਕਿਹਾ ਕਿ ਗੁਰਲਾਲ ਜਿਹੜਾ ਕਿ ਪਹਿਲੇ 3 ਮਹੀਨੇ ਪਹਿਲੇ ਕੁਵੇਤ ਚ ਰਹਿ ਕੇ ਆਇਆ 3-4 ਉੱਥੇ ਜੀਸੀਬੀ ਵਗੈਰਾ ਚਲਾਉਂਦਾ ਰਿਹਾ 3 ਸਾਲ 4 ਸਾਲ ਔਰ ਇਹਦਾ ਇਹਨੂੰ ਫੋਨ ਕੀਤਾ ਇਹਦੇ ਕਜ਼ਨ ਦੇ ਥਰੂ ਕਿ ਜਾ ਕੇ ਤੁਸੀਂ ਉੱਥੇ ਅਸੀਂ ਪੈਸੇ ਮੰਗੇ ਆ ਦੱਸ ਉਹਨੂੰ ਜਾ ਕੇ ਉੱਥੇ ਗੋਲੀਆਂ ਮਾਰ ਕੇ ਆਓ ਕਿ ਪੈਸੇ ਨਹੀਂ ਦਿੰਦਾ ਉਹ ਇਹ ਚਾਰ ਜਣੇ ਸੀਗੇ ਦੋ ਸੀ ਅਰੈਸਟ ਕਰ ਲਏ ਗੁਰਲਾਲ ਲੇਕਿਨ ਆਜ ਇਹ ਵੈਸੇ ਇਹਦਾ ਪਿੰਡ ਬਾਬੇ ਬਕਾਲੇ ਚ ਪੈਂਦਾ ਗੁਰਲਾਲ ਦਾ ਲੇਕਿਨ ਇਹ ਆਪਣੇ ਨਾਨਕੇ ਪਿੰਡ ਵਰਪਾਲ ਰਹਿ ਰਿਹਾ ਤੇ ਉਹ ਇਹ ਚਾਰ ਜਣੇ ਆਂਦੇ ਆ ਦੋ ਜਣੇ ਬੈਕਅਪ ਤੇ ਰਹਿੰਦੇ ਤੇ ਦੋ ਜਣੇ ਮੋਟਰਸਾਈਕਲ ਤੇ ਜਾ ਕੇ ਜਿਹੜਾ ਉਹਦੀ ਦੁਕਾਨ ਤੇ ਫਾਇਰ ਕਰਕੇ ਆਉਂਦੇ ਸਰ ਇਹ ਜਿਹੜੇ ਇਹਨਾਂ ਨੂੰ ਫੋਨ ਕਿਹਨੇ ਕੀਤਾ ਸੀ ਫਾਇਰਿੰਗ ਵਾਸਤੇ ਇਹਨਾਂ ਨੂੰ ਫੋਨ ਇਹਦਾ ਇੱਕ ਗੁਰਲਾਲ ਹੈ ਜੀ ਇਹਦਾ ਕਜ਼ਨ ਹੈ ਉੱਥੇ ਬਾਹਰ ਉਹਦੇ ਥਰੂ ਉਹ ਜੈਸਲ ਦੇ ਨਾਲ ਉਹਦਾ ਮੇਲਬਲਾਪ ਹੋਵੇਗਾ ਲੰਡਾ ਗਰੁੱਪ ਦੇ ਬੰਦੇ ਸਾਰੇ ਅ ਲੰਡਾ ਤਾਂ ਨਹੀਂ ਕਹਿ ਸਕਦਾ ਇਸ ਤਨਾਮ ਸੱਤੇ ਦੇ ਨਾਲ ਜੁੜੇ ਤੋਂ ਹੋਏ ਆ ਜੈਸਲ ਸੱਤਾ ਉਹ ਸਾਰਾ ਤੇ ਉਹਦੇ ਨਾਲ ਪਹਿਲੇ ਹਜੇ ਤੱਕ ਤਾਂ ਕੁਝ ਨਹੀਂ ਕਿਉਂਕਿ ਇਹਨੂੰ 3 ਮਹੀਨੇ ਹੋਏ ਆਏ ਨੂੰ ਗੁਰਲਾਲ ਨੂੰ ਬਾਕੀ ਅਸੀਂ ਇੰਟਰੋਗੇਟ ਕਰਾਂਗੇ ਤਾਂ ਪਤਾ ਲੱਗ ਜਾਏਗਾ ਕਿ ਕੋਈ ਹੋਰ ਵੀ ਆ ਤੇ ਕੀ ਕੀ ਬ੍ਰਾਂਡੀਆਂ ਹੋਈਆਂ ਨੇ ਇੱਕ ਤਾਂ ਇਹਦੇ ਕੋਲੋਂ ਜੀ ਪਿਸਟਲ ਬ੍ਰਾਂਡ ਹੋਈ ਏ ਜਿਹੜੀ ਤੇ ਇੱਕ ਇਹਦਾ ਇਹਦਾ ਫੋਨ ਹੈਗਾ ਉਹ ਜੀ ਗੋਲੀ ਇਸੇ ਪਿਸਤਲ ਨਾਲ ਚਲੀ ਸੀ ਇਹ ਬਿਲਕੁਲ ਜੀ ਇਸੇ ਪਿਸਤਲ ਦੇ ਨਾਲ ਇੱਕ ਹੋਰ ਨਹੀਂ ਹੋਰ ਵੀ ਪਿਸਤਲ ਹੈਗੀ ਆ ਇਹ ਤਾਂ ਇਹਦੇ ਕੋਲ ਰਿਕਵਰ ਹੋਇਆ ਬਟ ਜਿਹੜੀ ਆ ਉਸ ਦਿਨ ਫਾਇਰਿੰਗ ਹੋਈ ਹੈ ਉਹ ਮੇਰੇ ਖਾਲੇ ਇਸ ਇਹ ਵੀ ਪਿਸਤਲ ਯੂਜ਼ ਹੋਈ ਹੈ ਇੱਕ ਹੋਰ ਵੀ ਪਿਸਤਲ ਯੂਜ਼ ਹੋਈ ਹੈ ਇਹ ਦੋ ਪਿਸਤਲ ਯੂਜ਼ ਹੋਈਆਂ ਜਿਹੜੇ ਮੋੜ ਸਕਦੇ ਫਾਇਰਿੰਗ ਕਰਨ ਉਹ ਗ੍ਰਾਮਦੋਗ ਹੈ ਨਹੀਂ ਉਹ ਮੋਟਰਸਾਈਕਲ ਨਹੀਂ ਹੈ ਗ੍ਰਾਮਦੋਗ ਹੈ ਹੁਣ ਰਿਮਾਂਡ ਲੈ ਕੇ ਇੰਟਰੋਗੇਸ਼ਨ ਕਰਾਂਗੇ ਤਾਂ ਬਾਕੀ ਹੋਰ ਇਹਨਾਂ ਦੀ ਕਿੱਦਾਂ ਗ੍ਰਫਤਾਰੀ ਕੀਤੀ ਸਰ ਇਹਨਾਂ ਨਾਲ ਦੀ ਸਾਡੀ ਟੀਮਸ ਤਾਂ ਲੱਗੀਆਂ ਹੀ ਹੋਈਆਂ ਸੀਗੇ ਤੇ ਉਹਦੇ ਚ ਜ਼ਰੂਰ ਅਸੀਂ ਕਰਦੇ ਕਰਦੇ ਇਹਨਾਂ ਤੱਕ ਪਹੁੰਚ ਗਏ ਕਿ ਹਾਂ ਇਹ ਬੰਦੇ ਪਿੰਪੁਆਇੰਟ ਹੋ ਗਏ ਸਾਨੂੰ ਤੇ ਕੁਝ ਪਤਾ ਲੱਗਿਆ ਸੀ ਵੀ ਐਂਡੀ ਉਂਡੀ ਦਾ ਵੀ ਕੰਮ ਕਰਦੇ ਆ ਇੱਥੇ ਤੇ ਉਹਦੇ ਧਰੂ ਅਸੀਂ ਕੋਈ ਮੈਸੇਜ ਹੈ ਵੀ ਇਦਾਂ ਐਂਡੀ ਦਾ ਕੰਮ ਕਰਦੇ ਔਰ ਪਸਟਲ ਪੋਸਟਲ ਵੀ ਹੈਗਾ ਤਾਂ ਸ਼ਾਇਦ ਇਹਨਾਂ ਨੇ ਕਿਤੇ ਥ੍ਰੈਟਿਚ ਗੋਲੀ ਗਾਲੀਂ ਚਲਾਈ ਹੋਈ ਤੇ ਉਸ ਤੋਂ ਕਰਦੇ ਹੋਏ ਅਸੀਂ ਅੱਗੇ ਪਹੁੰਚ ਗਏ ਉਹ ਵੀ ਕਾਸੀਆਂ ਦੀ ਆਸ ਸੀ ਨਾ ਪਸੰਦ ਵੀ ਵੱਡੇ ਹਾਂਜੀ ਉਹ ਇੰਟਰੋਗੇਸ਼ਨ ਤੇ ਪਤਾ ਲੱਗ ਜੂ ਬਾਕੀ ਦੋ ਬੰਦੇ ਵੀ ਜਿਹੜੇ ਰਹਿੰਦੇ ਉਹ ਵੀ ਜਦੋਂ ਫੜੇ ਜਾਣਗੇ ਉਹ ਵੀ ਵਰਪਾਲ ਦੇ ਹੀ ਹਗੇ ਨੇ ਇਸ ਪਿੰਡ ਦੇ ਕਿੰਨੀ ਕਿੰਨ੍ਹੀ ਉਮਰ ਦੇ ਨੌਜਵਾਨਾਂ ਦੀ ਇਹਨਾਂ ਦੀ ਕੋਈ ਜ਼ਿਆਦਾ ਨਹੀਂ ਜੀ 25 ਤੋਂ 30 ਸਾਲ ਦੇ ਵਿੱਚ ਹੀ ਆ ਸਾਰੇ 22 23 ਸਾਲ 22 ਸਾਲ 23 ਸਾਲ 24 ਸਾਲ 25 ਸਾਲ ਇੰਨੇ ਹੀ ਓਕੇ